ਨਾਵਲ ਭੀਮਾ, Ram Saroop Ankhi ਸਾਹਿਬ। ਉਹਨਾਂ ਲੋਕਾਂ ਦੇ ਨਾਂ ਜਿਹੜੇ ਰੋਜ਼ੀ ਰੋਟੀ ਦੀ ਤਲਾਸ਼ ਵਿੱਚ ਪਰਾਈਆਂ ਧਰਤੀਆਂ ਉੱਤੇ ਜਾ ਵਸਦੇ ਨੇ ਤੇ ਫਿਰ ਉਹ ਧਰਤੀ ਹੀ ਉਹਨਾਂ ਦੀ ਆਪਣੀ ਧਰਤੀ ਹੋ ਜਾਂਦੀ ਹੈ। ਕਾਂਡ ਪਹਿਲਾ। ਅੱਧੀ ਰਾਤ ਤੋਂ ਵੱਧ ਬੀਤ ਚੁੱਕੀ ਹੋਵੇਗੀ। ਉਹ ਕੋਠੇ ਤੋਂ ਸਿਰ ਪਰਨੇ ਥੱਲੇ ਡਿੱਗਿਆ ਸੀ। ਵਿਹੜਾ ਚਾਹੇ ਕੱਚਾ ਸੀ, ਪਰ ਸਿਰ ਭਾਰ ਡਿੱਗਣ ਦੀ ਸੱਟ ਬੁਰੀ ਸੀ। ਲੱਗਿਆ ਜਿਵੇਂ ਕੋਈ ਸੁੱਕੀ ਭਾਰੀ ਲੱਕੜ ਦੂਰੋਂ ਡਿੱਗੀ ਹੋਵੇ। ਸੁਣ ਕੇ ਡੰਗਰ ਪਸ਼ੂ ਤਾਂ ਉੱਠ ਖੜ੍ਹੇ ਸਨ। ਖੜ੍ਹਿਆਂ ਨੇ ਕੰਨ ਚੁੱਕ ਲਏ, ਪਰ ਘਰ ਦਾ ਬੰਦਾ ਕੋਈ ਇੱਧਰ ਨਹੀਂ ਆਇਆ। ਸਭ ਕੂਕ ਸੁੱਤੇ ਹੋਏ ਸਨ। ਉਸ ਰਾਤ ਹਵਾ ਚੱਲ ਰਹੀ ਸੀ। ਹਵਾ ਵਿੱਚ ਸਿੱਲ ਸੀ। ਸਿੱਲ੍ਹੀ ਅਤੇ ਠੰਡੀ ਹਵਾ ਨੇ ਪਹਾੜੀ ਮਾਹੌਲ ਪੈਦਾ ਕੀਤਾ ਹੋਇਆ ਸੀ। ਹਨੇਰ ਪੱਖ ਚੱਲ ਰਿਹਾ ਸੀ। ਆਸਮਾਨ ਵਿੱਚ ਚੰਦਰਮਾ ਕਿਧਰੇ ਨਹੀਂ ਸੀ। ਤਾਰੇ ਸਨ, ਪਰ ਤਾਰੇ ਕਿਧਰੇ ਕਿਧਰੇ ਦਿਸਦੇ। ਚਿੱਟੇ ਬੱਦਲ ਹੌਲੀ ਹੌਲੀ ਇੱਧਰ ਉੱਧਰ ਘੁੰਮ ਰਹੇ ਸਨ। ਕਿਧਰੇ ਕਿਧਰੇ ਕੋਈ ਕਾਲਾ ਬੱਦਲ ਵੀ ਸਾਹਮਣੇ ਆਉਂਦਾ। ਆਸਮਾਨ ਥੋੜ੍ਹਾ ਜਿਹਾ ਵੀ ਕਿਧਰੇ ਨੰਗਾ ਹੁੰਦਾ ਤਾਂ ਤਾਰੇ ਆਪਣੀ ਪੂਰੀ ਚਮਕ ਦਿਖਾਉਂਦੇ, ਪਰ ਇਹ ਨਜ਼ਾਰਾ ਕੋਈ ਜਾਗਦਾ ਬੰਦਾ ਹੀ ਇਸ ਵਕਤ ਕਿਧਰੇ ਦੇਖਦਾ ਹੋਵੇਗਾ। ਗੁਰਜੰਟੇ ਦੀ ਬੁੱਢੀ ਮਾਂ ਅਤੇ ਉਹਦੀ ਘਰਵਾਲੀ ਚਰਨੋਂ ਵਰਾਂਡੇ ਵਿੱਚ ਮੰਜੇ ਡਾਹ ਲੈਂਦੀਆਂ ਸਨ। ਵਰਾਂਡਾ ਖੁੱਲ੍ਹਵਾਰਾ ਹੀ ਸੀ, ਪੂਰੀ ਹਵਾ ਪਹੁੰਚਦੀ। ਚਾਹੇ ਵਿਹੜੇ ਵਿੱਚ ਪੂਰੀ ਮੌਜ ਸੀ, ਪਰ ਬਰਸਾਤ ਦਾ ਮੌਸਮ ਹੋਣ ਕਰਕੇ ਕੋਈ ਪਤਾ ਨਹੀਂ ਸੀ ਕਦੋਂ ਕਿਹੜੇ ਵੇਲੇ ਰਾਤ ਨੂੰ ਮੀਂਹ ਆ ਜਾਵੇ। ਇੰਨੀ ਸੋਹਣੀ ਨੀਂਦ ਵਿੱਚ ਰਾਤ ਨੂੰ ਭਾਜੜ ਪੈ ਜਾਂਦੀ ਹੈ। ਮੰਜੇ ਚੁੱਕਣੇ ਔਖੇ ਹੁੰਦੇ ਅਤੇ ਦਰੀਆਂ ਖੇਸ ਚੁੱਕਦਿਆਂ ਚੁੱਕਦਿਆਂ ਹੀ ਭਿੱਜ ਜਾਂਦੇ। ਜਵਾਕਾਂ ਦਾ ਅੱਡ ਚੀਂਗ ਚੰਘਿਆੜਾ, ਛੋਟੀ ਕੁੜੀ ਚੀਕਾਂ ਮਾਰਦੀ ਉੱਠਣ ਵਿੱਚ ਨਹੀਂ ਆਉਂਦੀ ਸੀ। ਅਜਿਹੇ ਸਮੇਂ ਚਰਨੋਂ ਉਹਨੂੰ ਧੇ ਧੇ ਕੁੱਟ ਸਿੱਟਦੀ। ਮੀਂਹ ਆਵੇ ਨਾ ਆਵੇ, ਉਹਨਾਂ ਨੂੰ ਵਰਾਂਡਾ ਹੀ ਠੀਕ ਸੀ। ਬਰਸਾਤਾਂ ਦੇ ਦਿਨਾਂ ਵਿੱਚ ਚਰਨੋਂ ਲੱਕੜਾਂ ਪਾਥੀਆਂ ਰਸੋਈ ਵਿੱਚ ਸਾਂਭ ਸਾਂਭ ਰੱਖਦੀ। ਗੁਰਜੰਟਾ ਨਿੱਤ ਦਾਰੂ ਪੀਂਦਾ, ਘਰ ਦੀ ਕੱਢੀ ਦਾਰੂ ਭਈਏ ਨੂੰ ਨਾਲ ਲੈ ਕੇ ਆਪ ਦਾਰੂ ਕੱਢਦਾ। ਤਿੱਖੀ ਦਾਰੂ ਬੋਤਲਾਂ ਵਿੱਚ ਪਾ ਕੇ ਰੱਖਦਾ। ਉਹਦਾ ਨਿੱਤ ਦਾ ਅਧੀਆ ਸੀ। ਭਈਆ ਦਾਰੂ ਕੱਢਦਾ ਸੀ, ਆਪ ਨਹੀਂ ਪੀਂਦਾ ਸੀ। ਗੁਰਜੰਟ ਨੇ ਉਹਨੂੰ ਸਭ ਸਿਖਾ ਦਿੱਤਾ। ਫੇਰ ਤਾਂ ਭਈਆ ਆਪ ਹੀ ਦਾਰੂ ਦੇ ਤੌੜੇ ਦੱਬਦਾ ਅਤੇ ਆਪ ਇਕੱਲਾ ਹੀ ਕੱਢ ਲੈਂਦਾ। ਗੁਰਜੰਟਾ ਤਾਂ ਸਿਰਫ ਪੀਂਦਾ ਸੀ।
ਭੀਮੇ ਲਈ ਜਿਵੇਂ ਗੁਰਜੰਟੇ ਜੱਟ ਦੀ ਦਾਰੂ ਕੱਢਣਾ ਵੀ ਖੇਤੀ ਦੇ ਕੰਮ ਦਾ ਜ਼ਰੂਰੀ ਹਿੱਸਾ ਹੋਵੇ। ਭੀਮਾ ਖੇਤ ਵਿੱਚ ਟਰੈਕਟਰ ਚਲਾਉਂਦਾ, ਖੇਤੀ ਦੇ ਹੋਰ ਸਾਰੇ ਕੰਮ ਕਰਦਾ, ਘਰ ਵਿੱਚ ਡੰਗਰ ਪਸ਼ੂਆਂ ਦਾ ਕੰਮ ਵੀ ਅਤੇ ਗੁਰਜੰਟੇ ਨੂੰ ਦਾਰੂ ਕੱਢ ਕੇ ਦੇਣਾ ਕੰਮਾਂ ਵਿੱਚੋਂ ਹੀ ਕੰਮ ਸੀ। ਬੈਠਕ ਨੂੰ ਬਾਂਸ ਦੀ ਪੌੜੀ ਸੀ। ਬਾਂਸ ਖਾਸਾ ਮੋਟਾ ਸੀ। ਲੱਕੜ ਦੇ ਡੰਡੇ ਮਜ਼ਬੂਤ ਅਤੇ ਖੁਰਦਰੇ। ਪੌੜੀ ਵਿੱਚ ਲਚਕ ਭੋਰਾ ਵੀ ਨਹੀਂ ਸੀ, ਨਹੀਂ ਤਾਂ ਸ਼ਰਾਬੀ ਬੰਦੇ ਨੂੰ ਲਚਕਦਾਰ ਪੌੜੀ ਬੜੀ ਖਤਰਨਾਕ ਹੁੰਦੀ ਹੈ। ਸ਼ਰਾਬੀ ਤਾਂ ਖੁਦ ਹੀ ਡਿੱਗੂੰ ਡਿੱਗੂੰ ਦੀ ਹਾਲਤ ਵਿੱਚ ਹੁੰਦਾ ਹੈ ਅਤੇ ਜੇ ਪੌੜੀ ਕੰਧ ਨਾਲੋਂ ਥੋੜ੍ਹੀ ਜਿਹੀ ਵੀ ਇੱਧਰ ਉੱਧਰ ਪਰੇ ਖਿਸਕ ਜਾਵੇ ਤਾਂ ਸ਼ਰਾਬੀ ਦੀ ਖੈਰ ਨਹੀਂ। ਫੇਰ ਤਾਂ ਸ਼ਰਾਬੀ ਦਾ ਗਾਟਾ ਹੀ ਟੁੱਟਦਾ ਹੈ ਜਾਂ ਲੱਤ ਬਾਂਹ ਭੰਨੀ ਜਾਵੇਗੀ। ਗੁਰਜੰਟੇ ਦੀ ਪੌੜੀ ਪੂਰੀ ਦਮਦਾਰ ਸੀ। ਉਹ ਦੈਂ ਦੈਂ ਕਰਦਾ ਪੌੜੀ ਚੜ੍ਹਦਾ ਅਤੇ ਛੱਤ ਉੱਤੇ ਜਾ ਕੇ ਮੰਜੇ ਨੂੰ ਦੱਬ ਲੈਂਦਾ। ਭੀਮਾ ਪਹਿਲਾਂ ਹੀ ਕੋਠੇ ਉੱਤੇ ਉਹਦਾ ਦਰੀ ਖੇਸ ਵਿਛਾ ਆਉਂਦਾ ਸੀ। ਚੌਂਕੜੇ ਦਾ ਬੁਣਿਆ ਮੰਜਾ ਉੱਤੇ ਹੀ ਪਿਆ ਰਹਿੰਦਾ। ਮੋਟੀਆਂ ਮਜ਼ਬੂਤ ਰੱਸੀਆਂ ਮੀਂਹ ਕਣੀ ਵੇਲੇ ਅਤੇ ਤੇਜ਼ ਧੁੱਪਾਂ ਵਿੱਚ ਇਹ ਮੰਜਾ ਕੋਠੇ ਉੱਤੇ ਹੀ ਡਿਹਾ ਪਿਆ ਰਹਿੰਦਾ। ਨਾ ਇਹਦੀ ਲੱਕੜ ਗਲਦੀ ਅਤੇ ਨਾ ਦੌਣ ਵਾਣ ਟੁੱਟਦੇ ਸਨ। ਗੁਰਜੰਟ ਆਮ ਤੌਰ ਉੱਤੇ ਬੈਠਕ ਵਿੱਚ ਪੈਂਦਾ ਸੀ। ਸਿਆਲਾਂ ਵਿੱਚ ਵੀ ਉਹਦੇ ਪੈਣ ਸੌਣ ਦੀ ਥਾਂ ਇਹ ਬੈਠਕ ਹੀ ਸੀ। ਬੈਠਕ ਦੇ ਦੂਜੇ ਸਿਰੇ ਨਿੱਕੀ ਕੋਠੜੀ ਸੀ। ਬੈਠਕ ਤੋਂ ਕੋਠੜੀ ਤੱਕ ਵਰਾਂਡਾ ਛੱਤਿਆ ਹੋਇਆ ਸੀ। ਇਸ ਛਤਾ ਥੱਲੇ ਟਰੈਕਟਰ ਖੜ੍ਹਾ ਰਹਿੰਦਾ। ਬੈਠਕ ਦੇ ਨਾਲ ਲੱਗਦੇ ਪਾਸੇ ਖੂੰਜੇ ਵਿੱਚ ਟਰੈਕਟਰ ਦਾ ਪੱਕਾ ਠਿਕਾਣਾ ਸੀ। ਮਕਾਨ ਦਾ ਮੁੱਖ ਦਰਵਾਜ਼ਾ ਇਸੇ ਵਰਾਂਡੇ ਵਿੱਚ ਸੀ। ਨਿੱਕੀ ਕੋਠੜੀ ਵਿੱਚ ਭੀਮੇ ਦਾ ਪੈਣ ਸੌਣ ਸੀ। ਕੋਠੜੀ ਵਿੱਚ ਉਹਦਾ ਮੰਜਾ ਸੀ, ਜਿਸ ਉੱਤੇ ਹਮੇਸ਼ਾ ਇੱਕ ਘਸਮੈਲੀ ਜਿਹੀ ਦਰੀ ਵਿਛੀ ਰਹਿੰਦੀ। ਕੋਠੜੀ ਮੰਜੇ ਜਿੰਨੀ ਹੀ ਚੌੜੀ ਸੀ। ਮੰਜੇ ਥੱਲੇ ਉਹਦੀ ਲੋਹੇ ਦੀ ਸੰਦੂਕੜੀ ਪਈ ਰਹਿੰਦੀ, ਹਰਾ ਰੰਗ ਕੀਤਾ ਹੋਇਆ। ਪਤਾ ਨਹੀਂ ਇਸ ਸੰਦੂਕੜੀ ਵਿੱਚ ਭੀਮੇ ਦਾ ਕੀ ਕੀ ਸੀ। ਕੋਠੜੀ ਦੀਆਂ ਕੰਧਾਂ ਵਿੱਚ ਲੋਹੇ ਦੇ ਦੋ ਸਰੀਏ ਗੱਡੇ ਹੋਏ ਸਨ, ਜਿਨ੍ਹਾਂ ਉੱਤੇ ਉਹ ਆਪਣਾ ਲੀੜਾ ਕੱਪੜਾ ਟੰਗਦਾ ਜਾਂ ਝੋਲੇ ਵਿੱਚ ਨਿੱਕ ਸੁੱਕ ਹੁੰਦਾ। ਕੋਠੜੀ ਵਿੱਚ ਅਲਮਾਰੀ ਤਾਂ ਸੀ, ਪਰ ਇਸ ਨੂੰ ਤਖਤਾ ਚੁਗਾਠ ਕੋਈ ਨਹੀਂ ਸੀ। ਅਲਮਾਰੀ ਵਿੱਚ ਸਿਰਫ ਸੀਮਿੰਟ ਦੀਆਂ ਸੈਲਫਾਂ ਸਨ। ਅਲਮਾਰੀ ਵਿੱਚ ਭੀਮਾ ਆਪਣਾ ਸਾਬਣ ਤੇਲ ਰੱਖਦਾ ਅਤੇ ਹੋਰ ਕਾਸੇ ਦੀਆਂ ਦੋ ਚਾਰ ਸ਼ੀਸ਼ੀਆਂ। ਕੋਠੜੀ ਨੂੰ ਤਖਤੇ ਸਨ, ਬਾਹਰੋਂ ਕੁੰਡਾ ਲੱਗਦਾ ਅਤੇ ਅੰਦਰੋਂ ਵੀ। ਭੀਮੇ ਨੇ ਕੋਠੜੀ ਨੂੰ ਕਦੇ ਜਿੰਦਾ ਨਹੀਂ ਸੀ ਲਾਇਆ, ਸਿਰਫ ਬਾਹਰੋਂ ਕੁੰਡਾ ਲਾ ਦਿੰਦਾ ਜਦੋਂ ਖੇਤ ਨੂੰ ਜਾਂਦਾ। ਅੰਦਰਲਾ ਕੁੰਡਾ ਤਾਂ ਉਹ ਲਾਉਂਦਾ ਹੀ ਨਹੀਂ ਸੀ, ਸਿਆਲਾਂ ਵਿੱਚ ਵੀ ਨਹੀਂ। ਇੱਕ ਦਿਨ ਉਹਦੇ ਜੀਅ ਵਿੱਚ ਪਤਾ ਨਹੀਂ ਕੀ ਆਇਆ, ਉਹਨੇ ਕਾਲੇ ਰੰਗ ਵਿੱਚ ਦਾਤਣ ਨਾਲ ਕੋਠੜੀ ਦੇ ਸੱਜੇ ਪੱਲੇ ਉੱਤੇ ਹਿੰਦੀ ਵਿੱਚ ਲਿਖ ਦਿੱਤਾ, ਭੀਮਾ ਜਾਦਵ।
ਗੁਰਜੰਟੇ ਨੇ ਉਹਨੂੰ ਪੁੱਛਿਆ, "ਭੀਮਿਆ, ਇਹ ਕੀ ਲਿਖਤਾ ਓਏ? ਪੜ੍ਹ ਲੈ, ਤੂੰ ਤਾਂ ਪੜ੍ਹਾ ਲਿਖਾ ਹੈਗਾ।" ਭੀਮੇ ਨੇ ਗੁਰਜੰਟੇ ਵੱਲੋਂ ਨਿਗਾਹ ਘੁਮਾ ਕੇ ਕੋਠੜੀ ਦੇ ਤਖ਼ਤਿਆਂ ਵੱਲ ਧਿਆਨ ਕੀਤਾ। ਗੁਰਜੰਟਾ ਗਹੁ ਨਾਲ ਲਿਖਤ ਵੱਲ ਝਾਕਣ ਲੱਗਿਆ। ਬੋਲਿਆ, "ਪੰਜਾਬੀ ਦੇ ਅੱਖਰ ਤਾਂ ਹੈ ਨਹੀਂ ਇਹ, ਹਿੰਦੀ ਜਿਹੀ ਲੱਗਦੀ ਹੈ। ਇਹ ਮੇਰਾ ਨਾਮ ਹੈ ਭੀਮਾ ਜਾਦਵ।" ਭੀਮੇ ਨੇ ਜਿਵੇਂ ਫ਼ਖ਼ਰ ਨਾਲ ਦੱਸਿਆ ਹੋਵੇ। "ਭੀਮਾ ਤਾਂ ਠੀਕ ਹੈ, ਇਹ ਜਾਦਵ ਕੀ ਹੋਇਆ?" ਗੁਰਜੰਟੇ ਨੇ ਪੁੱਛਿਆ। "ਜੈਸੇ ਤੂੰ ਬਰਾੜ ਹੈਗਾ, ਮੈਂ ਜਾਦਵ ਹਾਂ।" "ਅੱਛਾ ਅੱਛਾ, ਇਹ ਗੋਤ ਹੈ ਤੁਹਾਡਾ।" ਗੁਰਜੰਟਾ ਹਿਣ ਹਿਣ ਕਰਕੇ ਹੱਸਿਆ। "ਹਾਂ, ਭੀਮਾ ਜਾਦਵ।" ਭੀਮੇ ਨੇ ਅੱਖਾਂ ਚੌੜੀਆਂ ਕੀਤੀਆਂ ਅਤੇ ਭੀਮਾ ਜਾਦਵ ਬੋਲ ਕੇ ਮੂੰਹ ਕੁੱਟ ਲਿਆ। ਗੁਰਜੰਟ ਸਿੰਘ ਬਰਾੜ ਦੇ ਘਰ ਦੀ ਇਹ ਛੋਟੀ ਕੋਠੜੀ ਹੀ ਜਿਵੇਂ ਭੀਮੇ ਦਾ ਸੰਸਾਰ ਹੋਵੇ। ਘਰ ਖੇਤ ਦੇ ਕੰਮਾਂ ਕਾਰਾਂ ਤੋਂ ਇਲਾਵਾ ਵਿਹਲਾ ਹੋ ਕੇ ਜਦੋਂ ਰੋਟੀ ਖਾਣ ਬਾਅਦ ਉਹ ਆਪਣੀ ਇਸ ਕੋਠੜੀ ਵਿੱਚ ਮੰਜੇ ਉੱਤੇ ਆ ਕੇ ਪੈਂਦਾ ਤਾਂ ਉਹਦਾ ਸਾਰਾ ਥਕੇਵਾਂ ਉਤਰ ਜਾਂਦਾ। ਉਹਨੂੰ ਅਜੀਬ ਜਿਹੀ ਮਾਨਸਿਕ ਤਸੱਲੀ ਮਿਲਦੀ। ਉਹਨੂੰ ਕੂਕ ਸੁੱਤੇ ਪਏ ਨੂੰ ਆਪਣੇ ਪਿੰਡ ਤਿਲਕਪੁਰ ਦੇ ਸੁਪਨੇ ਆਉਂਦੇ। ਤਿਲਕਪੁਰ ਪਿੰਡ ਵਿੱਚ ਉਹਨਾਂ ਦੇ ਮਕਾਨ ਦੀ ਇਹੋ ਜਿਹੀ ਹੀ ਨਿੱਕੀ ਕੋਠੜੀ ਸੀ, ਜਿੱਥੇ ਉਹ ਬਚਪਨ ਵਿੱਚ ਸੌਂਦਾ ਹੁੰਦਾ ਸੀ। ਇੱਥੇ ਗੁਰਜੰਟੇ ਦੇ ਘਰ ਜਦੋਂ ਸਵੇਰੇ ਹੱਥ ਮੂੰਹ ਧੋ ਕੇ ਅਤੇ ਕੁਰਲੀ ਕਰਕੇ ਕੁਝ ਵੀ ਖਾਣ ਪੀਣ ਤੋਂ ਪਹਿਲਾਂ ਉਹ ਕੋਠੜੀ ਵਿੱਚ ਆਉਂਦਾ ਅਤੇ ਕੰਧ ਦੀ ਅਲਮਾਰੀ ਵਿੱਚ ਹਨੂਮਾਨ ਜੀ ਦੀ ਲੱਕੜ ਦੇ ਫਰੇਮ ਵਿੱਚ ਜੜੀ ਛੋਟੀ ਫੋਟੋ ਸਾਹਮਣੇ ਜੋਤ ਜਗਾਉਂਦਾ ਅਤੇ ਧੂਫ ਲਾ ਕੇ ਮੱਥਾ ਟੇਕਦਾ। ਅੱਖਾਂ ਮੀਚ ਕੇ ਧਿਆਨ ਧਰਦਾ ਤਾਂ ਉਹਨੂੰ ਲੱਗਦਾ ਜਿਵੇਂ ਉਹ ਸੱਚਮੁੱਚ ਤਿਲਕਪੁਰ ਪਿੰਡ ਵਿੱਚ ਹਨੂਮਾਨ ਜੀ ਦੇ ਮੰਦਰ ਵਿੱਚ ਖੜ੍ਹਾ ਹੋਵੇ। ਉਸ ਰਾਤ ਭੀਮਾ ਕੋਠੜੀ ਵਿੱਚ ਨਹੀਂ ਸੀ। ਕੋਠੜੀ ਵਿੱਚ ਪੈਣ ਦੀ ਇਹ ਰੁੱਤ ਵੀ ਨਹੀਂ ਸੀ। ਚਾਹੇ ਉਸ ਰਾਤ ਹਵਾ ਵਧੀਆ ਚੱਲ ਰਹੀ ਸੀ, ਸਿੱਲ੍ਹੀ ਅਤੇ ਠੰਡੀ, ਪਰ ਹਵਾ ਕਦੇ ਵੀ ਬੰਦ ਹੋ ਸਕਦੀ ਸੀ। ਹਵਾ ਬੰਦ ਹੁੰਦਿਆਂ ਹੀ ਕੋਠੜੀ ਵਿੱਚ ਤਾਂ ਸੰਘੱਟ ਆ ਜਾਣਾ ਸੀ। ਸਾਹ ਲੈਣਾ ਮੁਸ਼ਕਲ ਹੋ ਜਾਂਦਾ। ਭੀਮਾ ਉਸ ਰਾਤ ਡੰਗਰ ਪਸ਼ੂਆਂ ਵਾਲੇ ਛੱਤੜੇ ਤੋਂ ਪਰ੍ਹਾਂ ਖੁੱਲ੍ਹੀ ਜਿਹੀ ਥਾਂ ਮੰਜੀ ਡਾਹ ਕੇ ਪੈ ਗਿਆ। ਇਸ ਥਾਂ ਤੋਂ ਬੈਠਕ ਨਹੀਂ ਦਿਸਦੀ ਸੀ। ਜਿੰਨੀ ਹਵਾ ਸੋਹਣੀ ਸੀ, ਉਹਨੂੰ ਓਨੀ ਹੀ ਸੋਹਣੀ ਨੀਂਦ ਆਈ ਸੀ, ਜਿਵੇਂ ਸੁਰਗ ਦੇ ਝੂਟੇ ਆ ਰਹੇ ਹੋਣ। ਇਸੇ ਕਰਕੇ ਜਦੋਂ ਗੁਰਜੰਟਾ ਬੈਠਕ ਉੱਤੋਂ ਡਿੱਗਿਆ ਸੀ, ਭੀਮੇ ਨੂੰ ਭੋਰਾ ਵੀ ਸੁਰਤ ਨਹੀਂ ਸੀ। ਭੀਮਾ ਘਰ ਵਿੱਚ ਸਭ ਤੋਂ ਪਹਿਲਾਂ ਜਾਗਦਾ ਹੁੰਦਾ। ਸਭ ਤੋਂ ਪਹਿਲਾਂ ਉਹ ਪਸ਼ੂਆਂ ਦੇ ਕੱਖ ਦੇਖਦਾ। ਕੱਖਾਂ ਵਿੱਚ ਹੱਥ ਮਾਰਦਾ ਤਾਂ ਬੈਠੇ ਪਸ਼ੂ ਉੱਠ ਕੇ ਖੜ੍ਹੇ ਹੋ ਜਾਂਦੇ ਅਤੇ ਕੱਖ ਖਾਣ ਲੱਗਦੇ। ਖੜ੍ਹੇ ਪਸ਼ੂ ਖੁਰਲੀ ਵੱਲ ਆਪਣੇ ਮੂੰਹ ਭੁੰਵਾ ਲੈਂਦੇ। ਰਾਤ ਦੇ ਕੁਤਰੇ ਪਏ ਚਾਰੇ ਵਿੱਚੋਂ ਉਹ ਟੋਕਰਾ ਟੋਕਰਾ ਹੋਰ ਸੁੱਟ ਦਿੰਦਾ, ਤੂੜੀ ਵੀ ਰਲਾ ਦਿੰਦਾ। ਪਸ਼ੂ ਬੜੇ ਚਾਅ ਨਾਲ ਚਾਰਾ ਤੂੜੀ ਖਾਣ ਲੱਗਦੇ।
ਭੀਮੇ ਨੂੰ ਉੱਠਿਆ ਫਿਰਦਾ ਦੇਖ ਕੇ ਅਤੇ ਘਰ ਵਿੱਚ ਹੁੰਦੇ ਖੜਕੇ ਨੂੰ ਸੁਣ ਕੇ ਚਰਨੋਂ ਵੀ ਉੱਠ ਖੜ੍ਹਦੀ ਅਤੇ ਚੁੱਲ੍ਹੇ ਵਿੱਚ ਅੱਗ ਬਾਲਣ ਲੱਗਦੀ। ਚਾਹ ਪੀ ਕੇ ਭੀਮਾ ਖੇਤਾਂ ਨੂੰ ਤੁਰ ਜਾਂਦਾ। ਬੈਠਕ ਉੱਤੇ ਪਏ ਗੁਰਜੰਟੇ ਨੂੰ ਵੀ ਵੱਡੀ ਕੁੜੀ ਚਾਹ ਦੇ ਕੇ ਆਉਂਦੀ ਅਤੇ ਮੂੰਹ ਧੋਣ ਨੂੰ ਪਾਣੀ ਦਾ ਡੋਲੂ ਵੀ। ਉਸ ਦਿਨ ਸਵੇਰੇ-ਸਵੇਰੇ ਜਦੋਂ ਸੂਰਜ ਹਾਲੇ ਦਿਸਣ ਨਹੀਂ ਲੱਗਿਆ ਸੀ, ਭੀਮੇ ਨੇ ਖੇਤਾਂ ਵੱਲ ਜਾਂਦਿਆਂ ਦੇਖਿਆ, ਬੈਠਕ ਦੇ ਪਰਲੇ ਖੂੰਜੇ ਕੁਝ ਚਿੱਟਾ-ਚਿੱਟਾ ਪਿਆ ਸੀ, ਜਿਵੇਂ ਕੱਪੜਿਆਂ ਦੀ ਖੁੱਲ੍ਹੀ ਗਠੜੀ ਜਿਹੀ ਕੋਈ। ਪਸ਼ੂਆਂ ਨੂੰ ਨੀਰਾ ਚਾਰਾ ਪਾਉਂਦਿਆਂ ਇੱਧਰ ਤਾਂ ਉਹਨੇ ਨਿਗਾਹ ਹੀ ਨਹੀਂ ਸੀ ਮਾਰੀ। ਉਹ ਬਾਹਰ ਜਾਣਾ ਭੁੱਲ ਕੇ ਉੱਧਰ ਨੂੰ ਹੀ ਔਲ ਪਿਆ। ਇਹ ਤਾਂ ਗੁਰਜੰਟਾ ਹੈ। ਉਹ ਦਹਿਲ ਗਿਆ। ਇਉਂ ਕਿਵੇਂ ਡਿੱਗਿਆ ਪਿਆ ਹੈ? ਕੀ ਉੱਤੋਂ ਡਿੱਗਿਆ ਹੈ? ਉਹ ਪਾਣੀ-ਪਾਣੀ ਹੋਇਆ ਖੜ੍ਹਾ ਸੀ। ਉਹਨੇ ਉਹਦੀ ਮਣਾਂ ਭਾਰੀ ਦੇਹ ਨੂੰ ਉਲਟਾ ਕੇ ਦੇਖਿਆ। ਗੁਰਜੰਟੇ ਦੇ ਮੂੰਹ ਅਤੇ ਨਾਸਾਂ ਵਿੱਚੋਂ ਲਹੂ ਵਗਿਆ ਸੀ। ਉਹ ਬੇਹੋਸ਼ ਸੀ, ਸ਼ਾਇਦ ਮਰ ਨਾ ਗਿਆ ਹੋਵੇ। ਭੀਮੇ ਨੇ ਉਹਦਾ ਨੱਕ ਘੁੱਟ ਲਿਆ। ਮੂੰਹ ਥਾਣੀ ਗੁਰਜੰਟੇ ਨੂੰ ਹੱਥੂ ਆਇਆ ਅਤੇ ਲਹੂ ਦੀ ਚੂਲੀ ਬੰਬੇ ਦੇ ਪਾਣੀ ਵਾਂਗ ਬਾਹਰ ਨਿਕਲੀ, ਜੋ ਉਹਦੀ ਦਾੜ੍ਹੀ ਵਿੱਚ ਹੀ ਸਮਾ ਗਈ। ਲਹੂ ਦੇ ਕੁਝ ਛਿੱਟੇ ਭੀਮੇ ਦੇ ਕੁੜਤੇ ਉੱਤੇ ਜਾ ਚਿਪਕੇ। ਭੀਮੇ ਨੇ ਉਹਦੇ ਕਾਲਜੇ ਉੱਤੇ ਹੱਥ ਧਰਿਆ। ਉੱਤੇ ਥੱਲੇ ਹੋ ਰਿਹਾ ਸੀ, ਸਾਹ ਵਗ ਰਿਹਾ ਸੀ। ਦੋਵੇਂ ਡੌਲਿਆਂ ਤੋਂ ਫੜ ਕੇ ਉਹਨੇ ਗੁਰਜੰਟੇ ਨੂੰ ਬੈਠਾ ਕਰਨਾ ਚਾਹਿਆ। ਉਹਦੀ ਗਰਦਨ ਪਿਛਾਂਹ ਨੂੰ ਲੁੜਕੀ ਹੋਈ ਸੀ। ਮੁਰਦੇ ਹਾਣੀਆਂ ਅੱਖਾਂ ਦੇ ਚਿੱਟੇ ਆਂਡੇ ਬਾਹਰ ਨੂੰ ਨਿਕਲ ਆਏ। ਭੀਮਾ ਡਰ ਗਿਆ ਅਤੇ ਉੱਚੀ ਚੀਕ ਮਾਰੀ। ਬਾਂਸ ਦੀ ਪੌੜੀ ਕੋਲ ਆ ਕੇ ਖੜ੍ਹੀ ਵੱਡੀ ਕੁੜੀ ਦੇਬੋ ਦੇ ਹੱਥੋਂ ਪਾਣੀ ਦਾ ਡੋਲੂ ਥੱਲੇ ਡਿੱਗ ਪਿਆ। ਉਹ ਵੀ ਚੀਕਾਂ ਮਾਰਦੀ ਮਾਂ ਵੱਲ ਭੱਜੀ। ਹੱਥਲੇ ਸਾਰੇ ਕੰਮ ਛੱਡ ਕੇ ਚਰਨੋਂ ਬੈਠਕ ਵੱਲ ਭੱਜੀ। ਭੀਮਾ ਗੁਰਜੰਟ ਦੀ ਦੇਹ ਨਾਲ ਲਟਾ-ਪੀਂਘ ਹੋ ਰਿਹਾ ਸੀ। "ਵੇ ਕੀ ਹੋ ਗਿਆ ਇਹਨੂੰ ਚੰਦਰੇ ਨੂੰ?" ਚਰਨੋਂ ਦੀ ਲੇਰ ਨਿਕਲੀ। ਭੀਮੇ ਨੇ ਡੌਲਿਆਂ ਤੋਂ ਉਹਨੂੰ ਚੁੱਕ ਲਿਆ ਅਤੇ ਚਰਨੋਂ ਲੱਤਾਂ ਵੱਲ ਸੀ। ਜਿਵੇਂ ਕਿਵੇਂ ਘੜੀਸਦੇ ਉਹ ਦੋਵੇਂ ਗੁਰਜੰਟ ਨੂੰ ਬੈਠਕ ਵਿੱਚ ਲੈ ਆਏ, ਮੰਜੇ ਉੱਤੇ ਪਾ ਦਿੱਤਾ। ਉਦੋਂ ਤੱਕ ਬੁੜ੍ਹੀ ਵੀ ਖੂੰਡੀ ਫੜ ਕੇ ਡਿੱਗਦੀ ਪੈਂਦੀ ਬੈਠਕ ਵਿੱਚ ਆ ਕੇ ਗੁਰਜੰਟ ਉੱਤੇ ਝੁਕ ਗਈ। "ਵੇ ਕੀ ਹੋ ਗਿਆ ਪੁੱਤ ਵੇ?" ਉਹਦੀ ਭਰੜਾਈ ਆਵਾਜ਼ ਮੂੰਹੋਂ ਮਸਾਂ ਨਿਕਲ ਰਹੀ ਸੀ। ਘਰਾਂ ਦੀਆਂ ਸਾਂਝੀਆਂ ਕੰਧਾਂ ਨੀਵੀਆਂ ਹੀ ਸਨ। ਰੌਲਾ ਜਿਹਾ ਸੁਣ ਕੇ ਗੁਆਂਢੀ ਆ ਗਏ ਅਤੇ ਗੁਰਜੰਟ ਨੂੰ ਦੇਖਣ ਲੱਗੇ। ਉਹ ਬੇਹੋਸ਼ ਸੀ, ਪਰ ਸਾਹ ਵਗ ਰਹੇ ਸਨ। ਪਾਣੀ ਦੀ ਘੁੱਟ ਅੰਦਰ ਨਹੀਂ ਹੁੰਦੀ ਸੀ। ਕੋਈ ਜਣਾ ਪਿੰਡ ਦੇ ਪ੍ਰਾਈਵੇਟ ਡਾਕਟਰ ਨੂੰ ਸੱਦ ਲਿਆਇਆ। ਡਾਕਟਰ ਨੇ ਉਹਨੂੰ ਹਿਲਾ-ਚਲਾ ਕੇ ਦੇਖਿਆ, ਸਿਰ ਫੜ ਕੇ ਇੱਧਰ-ਉੱਧਰ ਕੀਤਾ। ਦੋ ਜਣਿਆਂ ਨੇ ਉਹਨੂੰ ਮੋਢਿਆਂ ਤੋਂ ਫੜ ਕੇ ਉਤਾਂਹ ਉਗਾਸਿਆ ਸੀ।
ਡਾਕਟਰ ਨੇ ਦੱਬਵੀਂ ਜੀਭ ਨਾਲ ਐਲਾਨ ਕੀਤਾ ਕਿ ਇਹਦੀ ਧੌਣ ਦਾ ਮਣਕਾ ਟੁੱਟਿਆ ਲੱਗਦਾ ਹੈ। ਮੰਡੀ ਲੈ ਜਾਓ ਇਹਨੂੰ, ਛੇਤੀ ਦੇ ਕੇ ਟੀਕਾ ਲਾ ਦਿੰਦਾ ਹਾਂ। ਮੰਡੀ ਤੱਕ ਇਹਨੂੰ ਕੁਝ ਨਹੀਂ ਹੋਵੇਗਾ। ਡਾਕਟਰ ਨੇ ਲਾਲ ਦਵਾਈ ਦਾ ਇੱਕ ਵੱਡਾ ਟੀਕਾ ਉਹਦੀ ਬਾਂਹ ਦੀ ਨਾੜ ਅੰਦਰ ਪਹੁੰਚਾ ਦਿੱਤਾ। ਇੱਕ ਟੀਕਾ ਉਹਦੇ ਪੁੜੇ ਵਿੱਚ ਲਾਇਆ। ਮੂੰਹ ਖੋਲ੍ਹ ਕੇ ਇੱਕ ਦਵਾਈ ਉਹਦੇ ਅੰਦਰ ਸੁੱਟੀ। ਨੱਕ ਘੁੱਟਿਆ ਤਾਂ ਦਵਾਈ ਸੰਘੋਂ ਥੱਲੇ ਹੋ ਗਈ। ਗਿੱਲਾ ਕੱਪੜਾ ਮੰਗਵਾ ਕੇ ਗੁਰਜੰਟੇ ਦਾ ਚਿਹਰਾ ਸਾਫ਼ ਕੀਤਾ। ਭੀਮਾ ਉਸੇ ਵੇਲੇ ਟਰੈਕਟਰ ਲੈ ਕੇ ਖੇਤ ਨੂੰ ਤੁਰ ਗਿਆ ਸੀ। ਟਰਾਲੀ ਖੇਤ ਖੜ੍ਹੀ ਸੀ। ਥੋੜ੍ਹੇ ਚਿਰ ਬਾਅਦ ਹੀ ਉਹ ਪਿੰਡ ਆ ਗਿਆ ਤੇ ਲੋਕਾਂ ਨੇ ਗੁਰਜੰਟ ਨੂੰ ਟਰਾਲੀ ਵਿੱਚ ਪਾ ਲਿਆ। ਇਸ ਦੌਰਾਨ ਚਰਨੋਂ ਪਿੰਡ ਵਿੱਚ ਕਿਸੇ ਦੇ ਘਰ ਗਈ ਸੀ ਅਤੇ ਉਹਨੇ 100-100 ਦੇ ਨੋਟਾਂ ਦੀ ਵੱਡੀ ਗੁੱਟੀ ਭੀਮੇ ਨੂੰ ਫੜਾ ਦਿੱਤੀ। ਚਾਰ ਬੰਦੇ ਟਰਾਲੀ ਵਿੱਚ ਬੈਠ ਕੇ ਉਹਦੇ ਨਾਲ ਗਏ। ਪਿੱਛੋਂ ਘਰ ਵਿੱਚ ਖੜ੍ਹੇ ਲੋਕ ਅੰਦਾਜ਼ੇ ਲਾ ਰਹੇ ਸਨ ਕਿ ਗੁਰਜੰਟ ਕੋਠੇ ਤੋਂ ਡਿੱਗਿਆ ਕਿਵੇਂ? ਕਿੱਥੇ ਜੇ ਡਿੱਗਿਆ ਬਈ? ਇੱਕ ਨੇ ਪੁੱਛਿਆ। ਆਹ ਦੇਖ, ਐਸ ਥਾਂ ਡਿੱਗਿਆ, ਦੂਜੇ ਇੱਕ ਨੇ ਪੈਰ ਦਾ ਪੰਜਾ ਰੱਖ ਕੇ ਦੱਸਿਆ। ਇਹ ਕਹਾਣੀ ਕੀ ਹੋਈ ਬਈ? ਪੌੜੀ ਤਾਂ ਉੱਧਰ ਕਿੱਥੇ ਪਈ ਐ, ਇੱਧਰ ਆ ਕੇ ਕਿਵੇਂ ਡਿੱਗ ਪਿਆ? ਪੀਂਦਾ ਤਾਂ ਹੈਗਾ ਹੀ ਐ, ਨਿੱਤ ਦਾ ਅਧੀਏ ਦਾ ਪਿਆਕ ਐ। ਰਾਤ ਨੂੰ ਕਿਤੇ ਪਿਸ਼ਾਬ ਕਰਨ ਉੱਠਿਆ ਹੋਊ, ਇੱਧਰ ਨੂੰ ਉਲਟ ਗਿਆ। ਅੱਖਾਂ ਮੀਚੀਆਂ ਤੋਂ ਕੀ ਪਤਾ ਲੱਗਦਾ ਹੈ, ਨੀਂਦ ਚੜ੍ਹੀ ਹੋਣੀ ਐ। ਇੱਕ ਬੰਦਾ ਪੌੜੀ ਚੜ੍ਹ ਕੇ ਬੈਠਕ ਦੀ ਛੱਤ ਉੱਤੇ ਗਿਆ, ਇੱਧਰ ਉੱਧਰ ਗੇੜਾ ਮਾਰ ਕੇ ਥੱਲੇ ਆ ਗਿਆ। ਬੋਲਿਆ, ਕੋਠੇ ਤੇ ਕਿਧਰੇ ਪਿਸ਼ਾਬ ਦਾ ਨਿਸ਼ਾਨ ਨਹੀਂ, ਪਰ ਭਾਈ ਬੈਠਕ ਦਾ ਮਨੇਰਾ ਦੋ ਇੱਟਾਂ ਦਾ ਹੀ ਐ। ਮਨੇਰਾ ਉੱਚਾ ਹੁੰਦਾ ਤਾਂ ਉਹ ਡਿੱਗਦਾ ਨਹੀਂ ਸੀ। ਇਹੀ ਗੱਲ ਹੋਈ ਲੱਗਦੀ ਐ। ਪਿਸ਼ਾਬ ਕਰਨ ਉੱਠਿਆ ਹੋਊ ਜਾਂ ਕੀ ਐ, ਪੌੜੀ ਉਤਰਨਾ ਹੋਊ, ਇੱਧਰ ਨੂੰ ਮੂੰਹ ਹੋ ਗਿਆ। ਸ਼ਰਾਬੀ ਨੂੰ ਕੀ ਸੁਰਤ ਰਹਿੰਦੀ ਐ, ਖ਼ਬਰ ਐ ਕਦੋਂ ਦਾ ਡਿੱਗਿਆ ਪਿਆ ਸੀ। ਇਹਨਾਂ ਨੇ ਤੜਕੇ ਉੱਠ ਕੇ ਦੇਖਿਆ ਉਹਨੂੰ। ਓਏ ਯਾਰ, ਗੁਰਜੰਟੇ 'ਚ ਊਂ ਵੀ ਕੀ ਰਹਿ ਗਿਆ, ਕਾਨਿਆਂ ਦਾ ਘੋੜਾ ਜਿਹਾ ਤਾਂ ਹੈਗਾ। ਭੁੱਕੀ ਖਾ ਕੇ ਖੇਤ ਨੂੰ ਜਾਂਦਾ, ਰਾਤ ਨੂੰ ਦਾਰੂ ਪੀ ਕੇ ਰੋਟੀ ਖਾਣ ਦੀ ਵਾਣ ਐ ਇਹਨੂੰ। ਇਹ ਤਾਂ ਬਸ ਰਿਹਾ ਹੀ ਪਿਆ। ਭਈਆ ਨਾ ਹੁੰਦਾ ਤਾਂ ਸਰ ਗਿਆ ਸੀ ਸਮਝ। ਓਏ ਭਾਈ, ਹੁਣ ਤਾਂ ਭਈਆ ਹੀ ਐ ਸਭ ਕਾਰ ਮੁਖਤਿਆਰ। ਦੇਖਿਆ ਚਰਨੋਂ ਨੇ ਨੋਟਾਂ ਦੀ ਥਹੀ ਲਿਆ ਕੇ ਭਈਏ ਨੂੰ ਫੜਾਈ। ਨਾਲ ਗਿਆਂ ਦੀ ਕੀ ਇੱਜ਼ਤ ਰਹਿ ਗਈ ਬਈ? ਕਿਸੇ ਨੇ ਆਸਾ ਪਾਸਾ ਦੇਖ ਕੇ ਗੱਲ ਚਿਤਾਰੀ। ਉਹ ਗੁਰਜੰਟੇ ਨੂੰ ਬੰਗੜ ਮੰਡੀ ਦੇ ਸਰਕਾਰੀ ਹਸਪਤਾਲ ਵਿੱਚ ਲੈ ਕੇ ਗਏ ਸਨ। ਪਹਿਲਾਂ ਤਾਂ ਡਾਕਟਰ ਧਿਆਨ ਹੀ ਨਾ ਦੇਵੇ, ਇੱਧਰ ਉੱਧਰ ਤੁਰਿਆ ਫਿਰੇ। ਕਦੇ ਦਫ਼ਤਰ ਦੀ ਕੁਰਸੀ ਤੇ ਬੈਠ ਕੇ ਗੱਲਾਂ ਪੁੱਛਣ ਲੱਗੇ।
ਗੱਲ ਸੁਣਦਾ ਪਾਸੇ ਨੂੰ ਝਾਕਣ ਲੱਗਦਾ ਸੀ। ਫਿਰ ਨਾਲ ਗਏ ਇੱਕ ਸਿਆਣੇ ਬੰਦੇ ਨੇ ਭੀਮੇ ਨੂੰ ਪਰੇ ਲਿਜਾ ਕੇ ਗੱਲ ਕੀਤੀ। ਇਸ਼ਾਰੇ ਨਾਲ ਡਾਕਟਰ ਨੂੰ ਨਾਲ ਦੇ ਖਾਲੀ ਕਮਰੇ ਵਿੱਚ ਬੁਲਾਇਆ। ਡਾਕਟਰ ਆਪਣੇ ਦਫ਼ਤਰ ਵਿੱਚ ਆ ਕੇ ਪਰਚੀ ਲਿਖਣ ਲੱਗਿਆ। ਹਸਪਤਾਲ ਦੇ ਮੁੱਖ ਦੁਆਰ ਸਾਹਮਣੇ ਚਾਰ ਪੰਜ ਦਵਾਈਆਂ ਦੀਆਂ ਦੁਕਾਨਾਂ ਸਨ। ਜੋ ਕੁਝ ਡਾਕਟਰ ਨੇ ਲਿਖਿਆ ਸੀ, ਉਹ ਲੈ ਆਏ। ਡਾਕਟਰ ਨੇ ਜਨਰਲ ਵਾਰਡ ਦੇ ਇੱਕ ਖਾਲੀ ਬੈੱਡ ਉੱਤੇ ਪਏ ਗੁਰਜੰਟੇ ਨੂੰ ਤੁਰੰਤ ਗਲੂਕੋਜ਼ ਚੜ੍ਹਾ ਦਿੱਤਾ। ਗਲੂਕੋਜ਼ ਦੀ ਨਾਲੀ ਵਿੱਚ ਹੀ ਦੋ ਟੀਕੇ ਲਾਏ। ਇੱਕ ਟੀਕਾ ਪਾਸਾ ਮਰਵਾ ਕੇ ਪੁੜੇ ਵਿੱਚ ਲਾ ਦਿੱਤਾ। ਦੂਜੀ ਬੋਤਲ ਨੂੰ ਗੁਰਜੰਟਾ ਅੱਖਾਂ ਪੁੱਟਣ ਲੱਗਿਆ, ਜਿਵੇਂ ਆਪਣਾ ਆਲਾ ਦੁਆਲਾ ਸਿਆਣਦਾ ਹੋਵੇ। ਬੋਲ ਨਹੀਂ ਰਿਹਾ ਸੀ। ਗੱਲ ਸੁਣਦੀ ਸੀ ਉਹਨੂੰ, ਜਿਵੇਂ ਅੱਖਾਂ ਨਾਲ ਹੀ ਹੁੰਗਾਰਾ ਭਰਦਾ ਹੋਵੇ। ਆਥਣ ਤੱਕ ਜਗਤਪੁਰ ਪਿੰਡ ਦੇ ਹੋਰ ਬੰਦੇ ਵੀ ਗੁਰਜੰਟੇ ਦਾ ਪਤਾ ਲੈਣ ਆਏ ਸਨ ਤੇ ਫਿਰ ਸਭ ਚਲੇ ਗਏ ਸਨ। ਹਸਪਤਾਲ ਵਿੱਚ ਰਾਤ ਨੂੰ ਉਹਦੇ ਕੋਲ ਭੀਮਾ ਸੀ ਅਤੇ ਗੁਆਂਢ ਵਿੱਚੋਂ ਸ਼ਰੀਕੇ ਦੇ ਦੋ ਹੋਰ ਬੰਦੇ। ਚਰਨੋਂ ਵੀ ਆਈ ਸੀ। ਗੁਰਜੰਟੇ ਦਾ ਇਹ ਹਾਲ ਦੇਖ ਕੇ ਅੱਖਾਂ ਭਰੀਆਂ ਸਨ। ਬੰਦਿਆਂ ਨਾਲ ਹੀ ਪਿੰਡ ਨੂੰ ਮੁੜ ਗਈ। ਸ਼ਰੀਕੇ ਦੇ ਬੰਦਿਆਂ ਨੇ ਉਹਦਾ ਦਿਲ ਤਕੜਾ ਕੀਤਾ। ਚਰਨੋਂ, ਤੂੰ ਭਾਈ ਇੱਥੇ ਕੀ ਕਰੇਂਗੀ? ਪਿੰਡ ਜਾ ਕੇ ਜਵਾਕ ਸਾਂਭ, ਅਸੀਂ ਹੈਗੇ ਆਂ। ਇਹਦਾ ਹੁਣ ਵਾਲ ਵਿੰਗਾ ਨਹੀਂ ਹੁੰਦਾ, ਤੂੰ ਚਿੰਤਾ ਛੱਡ ਦੇ। ਚਰਨੋਂ ਹੋਰ ਪੈਸੇ ਲੈ ਕੇ ਆਈ ਸੀ। ਇਹ ਪੈਸੇ ਉਹਨੇ ਓਹਲੇ ਹੋ ਕੇ ਭੀਮੇ ਨੂੰ ਫੜਾਏ ਸਨ। ਆਖਿਆ ਸੀ, ਭੀਮ, ਤੂੰ ਪੈਸੇ ਟਕੇ ਕੰਨੀਓਂ ਹੱਥ ਨਾ ਕੁੱਟੀਂ, ਆਪਾਂ ਨੂੰ ਬੰਦਾ ਚਾਹੀਦਾ। ਪੈਸੇ ਤਾਂ ਹੱਥਾਂ ਦੀ ਮੈਲ ਹੁੰਦੇ ਨੇ। ਆਪਣਾ ਤਾਂ ਕਮਲਿਆ ਇਸੇ ਨਾਲ ਹੀ ਜਹਾਨ ਹੈ। ਚਰਨ ਕੌਰ, ਤੂੰ ਫਿਕਰ ਨਾ ਕਰ, ਡਾਕਟਰ ਹੁਣ ਇਹਨੂੰ ਮਰਨ ਨਹੀਂ ਦਿੰਦੇ ਹੈਗੇ। ਜੇ ਇੱਥੇ ਇਲਾਜ ਨਹੀਂ ਹੁੰਦਾ ਹੈਗਾ ਤਾਂ ਫਿਰ ਬਠਿੰਡੇ ਲੈ ਜਾਵੇਂਗਾ। ਭੀਮਾ ਹੌਸਲੇ ਵਿੱਚ ਸੀ। ਪੈਸੇ ਕੁੜਤੇ ਦੀ ਮੂਹਰਲੀ ਜੇਬ ਵਿੱਚ ਪਾ ਕੇ ਉੱਤੋਂ ਦੀ ਬਕਸੂਆ ਲਾ ਰੱਖਿਆ ਸੀ। ਗਲੂਕੋਜ਼ ਦੀਆਂ ਬੋਤਲਾਂ ਅੱਧੀ ਰਾਤ ਤੱਕ ਲੱਗਦੀਆਂ ਰਹੀਆਂ। ਫਿਰ ਸੌਂ ਗਿਆ ਸੀ ਉਹ। ਤੜਕੇ ਉਹ ਪਿਆ ਪਿਆ ਹੀ ਜਾਗਿਆ ਸੀ। ਅੱਖਾਂ ਪੁੱਟੀਆਂ ਸਨ। ਹੌਲੀ ਹੌਲੀ ਬੋਲਣ ਵੀ ਲੱਗਿਆ, ਪਰ ਉਹਤੋਂ ਸਿਰ ਆਪਣੇ ਆਪ ਨਹੀਂ ਚੁੱਕਿਆ ਜਾਂਦਾ ਸੀ। ਉਹਦਾ ਟੱਟੀ ਪਿਸ਼ਾਬ ਬੈੱਡ ਉੱਤੇ ਹੀ ਕਰਵਾਇਆ ਗਿਆ। ਦਵਾਈਆਂ ਦਾ ਸਾਰਾ ਖਰਚ ਉਹਨਾਂ ਦੇ ਆਪਣੇ ਪੱਲਿਓਂ ਹੋ ਰਿਹਾ ਸੀ। ਅਖੀਰ 10 ਵਜੇ ਆ ਕੇ ਡਾਕਟਰ ਨੇ ਲਿਖ ਦਿੱਤਾ ਕਿ ਇਹਨੂੰ ਬਠਿੰਡੇ ਲੈ ਜਾਇਆ ਜਾਵੇ। ਅਸਲ ਵਿੱਚ ਗੱਲ ਇਹ ਸੀ ਕਿ ਹਸਪਤਾਲ ਵਿੱਚ ਹੱਡੀਆਂ ਦਾ ਡਾਕਟਰ ਛੁੱਟੀ ਉੱਤੇ ਗਿਆ ਹੋਇਆ ਸੀ। ਉਹਨੇ ਪਤਾ ਨਹੀਂ ਕਦੋਂ ਡਿਊਟੀ ਉੱਤੇ ਹਾਜ਼ਰ ਹੋਣਾ ਸੀ ਅਤੇ ਇਹ ਹੱਡੀਆਂ ਦਾ ਕੇਸ ਸੀ। ਕਿਉਂਕਿ ਉਹਨਾਂ ਨੇ ਡਾਕਟਰ ਦੀ ਜੇਬ ਗਰਮ ਕੀਤੀ ਹੋਈ ਸੀ, ਇਸ ਕਰਕੇ ਉਹ ਬੜੇ ਪਿਆਰ ਨਾਲ ਉਹਨਾਂ ਨੂੰ ਸਮਝਾ ਰਿਹਾ ਸੀ।
ਬਠਿੰਡਾ ਹਸਪਤਾਲ ਵਿੱਚ ਹੱਡੀਆਂ ਦੇ ਡਾਕਟਰ ਦੇ ਨਾਂ ਇੱਕ ਵੱਖਰੀ ਚਿੱਠੀ ਲਿਖ ਕੇ ਵੀ ਦੇ ਦਿੱਤੀ ਗਈ। ਟਰੈਕਟਰ ਟਰਾਲੀ ਉੱਥੇ ਹੀ ਸੀ। ਉਹ ਉਸੇ ਵੇਲੇ ਬਠਿੰਡੇ ਨੂੰ ਤੁਰ ਪਏ। ਡਾਕਟਰ ਨੇ ਗੁਰਜੰਟ ਨੂੰ ਕੋਈ ਖਾਸ ਟੀਕਾ ਵੀ ਕੀਤਾ ਸੀ ਤਾਂ ਕਿ ਉਹ ਬਠਿੰਡੇ ਪਹੁੰਚਣ ਤੱਕ ਤਕੜਾ ਰਹੇ ਅਤੇ ਕੋਈ ਤਕਲੀਫ ਨਾ ਹੋਵੇ। ਬੰਗੜ ਮੰਡੀ ਤੋਂ ਤੁਰਿਆ ਉਹਨਾਂ ਨੇ 2-3 ਕਿਲੋਮੀਟਰ ਦਾ ਰਸਤਾ ਹੀ ਤੈਅ ਕੀਤਾ ਸੀ ਕਿ ਗੁਰਜੰਟਾ ਬੇਹੋਸ਼ ਹੋ ਗਿਆ, ਪਰ ਨਬਜ਼ ਚੱਲ ਰਹੀ ਸੀ। ਟਰੈਕਟਰ ਖੜ੍ਹਾ ਕੇ ਉਹ ਉਹਦਾ ਓੜ-ਪੋੜ ਜਿਹਾ ਕਰਨ ਲੱਗੇ। ਪਾਣੀ ਦੀ ਤਿੱਪ ਵੀ ਉਹਦੇ ਸੰਘੋਂ ਥੱਲੇ ਨਹੀਂ ਉਤਰ ਰਹੀ ਸੀ। ਨੱਕ ਘੁੱਟੇ ਤੋਂ ਵੀ। ਭੀਮੇ ਨੇ ਟਰੈਕਟਰ ਰੇਲ ਬਣਾ ਦਿੱਤਾ ਤਾਂ ਕਿ ਉਹ ਛੇਤੀ ਬਠਿੰਡੇ ਪਹੁੰਚ ਸਕਣ। ਜਿਹੜਾ ਬੰਦਾ ਗੁਰਜੰਟੇ ਦੇ ਸਿਰਹਾਣੇ ਬੈਠਾ ਉਹਨੂੰ ਪਲੇ-ਪਲੇ ਸੰਭਾਲ ਰਿਹਾ ਸੀ, ਉਹਨੇ ਗੁਰਜੰਟੇ ਦੇ ਮੂੰਹੋਂ ਨਿਕਲਦੀ ਹੋਈ ਕੋਈ ਅਜੀਬ ਆਵਾਜ਼ ਸੁਣੀ। ਪਤਾ ਨਹੀਂ ਇਹ ਆਵਾਜ਼ ਉਹਦੇ ਨੱਕ ਵਿੱਚੋਂ ਆ ਰਹੀ ਸੀ। ਇਹ ਘੂੰ-ਘੂੰ ਵਰਗੀ ਮੱਧਮ ਆਵਾਜ਼ ਸੀ ਜੋ ਟਰੈਕਟਰ ਦੇ ਖੜਕੇ ਕਰਕੇ ਘੱਟ ਹੀ ਸੁਣਾਈ ਦਿੰਦੀ। ਉਹਨੇ ਦੂਜਿਆਂ ਨੂੰ ਦੱਸਿਆ ਤਾਂ ਟਰੈਕਟਰ ਰੋਕ ਲਿਆ ਗਿਆ। ਭੀਮੇ ਨੂੰ ਕਿਹਾ ਕਿ ਉਹ ਇੰਜਣ ਬੰਦ ਹੀ ਕਰ ਦੇਵੇ। ਹੁਣ ਘੂੰ-ਘੂੰ ਦੀ ਆਵਾਜ਼ ਸਾਫ਼ ਸੁਣਾਈ ਦੇਣ ਲੱਗੀ। ਭੀਮਾ ਟਰੈਕਟਰ ਦੀ ਸੀਟ ਛੱਡ ਕੇ ਟਰਾਲੀ ਵਿੱਚ ਆ ਬੈਠਾ। ਸਾਰੇ ਗੁਰਜੰਟੇ ਦੇ ਮੂੰਹ ਵੱਲ ਬਹੁਤ ਹੀ ਗਹੁ ਨਾਲ ਝਾਕ ਰਹੇ ਸਨ ਤੇ ਫੇਰ ਘੂੰ-ਘੂੰ ਮੱਧਮ ਹੋਣ ਲੱਗੀ ਤੇ ਫੇਰ ਮੁੱਕ ਗਈ, ਜਿਵੇਂ ਕੁਝ ਵੀ ਨਾ ਵਾਪਰਿਆ ਹੋਵੇ। ਵਾਪਰ ਤਾਂ ਬਹੁਤ ਕੁਝ ਗਿਆ ਸੀ। ਗੁਰਜੰਟੇ ਦੀ ਨਬਜ਼ ਬੰਦ ਸੀ। ਕਾਲਜੇ ਨੂੰ ਹੱਥ ਲਾਇਆ, ਦਿਲ ਦੀ ਧੜਕਣ ਕਿਧਰੇ ਵੀ ਨਹੀਂ ਸੀ। ਪਿੰਡਾ ਠੰਡਾ ਸੀਤ ਸੀ। ਸਾਰੇ ਬੰਦੇ ਇੱਕ ਦੂਜੇ ਦੇ ਮੂੰਹਾਂ ਵੱਲ ਝਾਕਣ ਲੱਗੇ। ਅੱਖਾਂ ਦੂਜੀਆਂ ਅੱਖਾਂ ਨੂੰ ਪੁੱਛ ਰਹੀਆਂ ਸਨ, ਹੁਣ ਕੀ ਕੀਤਾ ਜਾਵੇ? ਬਠਿੰਡੇ ਜਾਣਾ ਤਾਂ ਬੇਅਰਥ ਸੀ। ਉਹਨਾਂ ਨੇ ਟਰੈਕਟਰ ਪਛਾਂਹ ਮੋੜ ਲਿਆ।